ਕਹਾਣੀ ਢਿੱਡ ਦੀ ਅੱਗ ਭਾਗ ਅਠਵਾਂ ਅਤੇ ਅਖੀਰਲਾ। ਅਗਲੇ ਦਿਨ ਗੁਰਵੀਰ ਹਸਪਤਾਲ ਗਿਆ ਤੇ ਡਾਕਟਰ ਨੂੰ ਦੱਸ ਆਇਆ, ਡਾਕਟਰ ਸਾਹਿਬ, ਮੈਂ ਬਹੁਤ ਚਾਅ ਨਾਲ ਲੱਗਿਆ ਸੀ ਜੀ, ਪਰ ਤੁਹਾਨੂੰ ਪਤਾ ਹੀ ਹੈ ਜੀ, ਮੇਰੀ ਭਰਜਾਈ ਨੂੰ ਕਿਹੋ ਜਿਹਾ ਰੋਗ ਲੱਗ ਗਿਆ। ਮੇਰੀ ਮਜਬੂਰੀ ਹੈ ਜੀ, ਘਰੇ ਨਹੀਂ ਸਰਦਾ, ਮੈਂ ਹੁਣ ਹਸਪਤਾਲ ਨਹੀਂ ਆ ਸਕਦਾ। ਕੋਈ ਨਾ ਗੁਰਵੀਰ, ਮੈਂ ਸਮਝ ਸਕਦਾ। ਤੁਸੀਂ ਘਰ ਜਾ ਕੇ ਆਪਣੇ ਭਤੀਜੇ ਭਤੀਜੀ ਨੂੰ ਸੰਭਾਲੋ, ਆਪਣੀ ਭਰਜਾਈ ਦੀ ਸੇਵਾ ਕਰੋ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਜਲਦੀ ਠੀਕ ਹੋ ਜਾਣ, ਫਿਰ ਤੁਸੀਂ ਦੁਬਾਰਾ ਤੋਂ ਸ਼ੁਰੂ ਕਰ ਲਿਓ, ਡਾਕਟਰ ਨੇ ਕਿਹਾ। ਇਸ ਤਰ੍ਹਾਂ ਗੁਰਵੀਰ ਹਸਪਤਾਲ ਛੱਡ ਕੇ ਆਪਣੇ ਪਿੰਡ ਆ ਗਿਆ। ਉਸ ਨੇ ਆਪਣੀ ਭਰਜਾਈ ਦੀ ਸੇਵਾ ਕਰਨੀ, ਆਪਣੇ ਭਤੀਜੇ ਭਤੀਜੀ ਦਾ ਧਿਆਨ ਰੱਖਣਾ, ਮੱਝਾਂ ਸਾਂਭਣੀਆਂ, ਧਾਰਾਂ ਚੋਣੀਆਂ, ਹੋਰ ਵੀ ਘਰ ਦੇ ਕੰਮ ਕਰਾਉਣੇ ਸ਼ੁਰੂ ਕਰ ਦਿੱਤੇ। ਉਧਰ ਬਲਦੀਪ ਦੀ ਦਰਾਣੀ ਨੇ ਇੱਕ ਧੀ ਨੂੰ ਜਨਮ ਦਿੱਤਾ। ਭਾਵੇਂ ਉਹ ਆਪਣੇ ਮਾਂ-ਬਾਪ ਦੇ ਘਰ ਪਹਿਲੀ ਔਲਾਦ ਸੀ, ਧੀ ਹੋਈ ਜਾਂ ਪੁੱਤ, ਪਰ ਦਾਦਾ ਦਾਦੀ ਦੇ ਘਰ ਤੀਜੀ ਪੋਤੀ ਸੀ। ਸਾਰਿਆਂ ਦੇ ਮਨ 'ਚ ਹੀ ਸੀ ਕਿ ਵਾਹਿਗੁਰੂ ਪੁੱਤ ਦੇਵੇ। ਬਲਦੀਪ ਵੀ ਜਣੇਪੇ ਲਈ ਆਪਣੇ ਪੇਕੇ ਗਈ ਹੋਈ ਸੀ। ਵਾਹਿਗੁਰੂ ਅੱਗੇ ਉਹ ਅਰਦਾਸ ਕਰਦੀ ਸੀ ਕਿ ਇਸ ਵਾਰ ਬਲਦੀਪ ਨੂੰ ਜ਼ਰੂਰ ਪੁੱਤ ਦੀ ਦਾਤ ਬਖਸ਼ ਦਿਓ। ਮਨਜੋਤ ਸਕੂਲ ਜਾਂਦੀ ਕਰਕੇ ਆਪਣੇ ਦਾਦਕੇ ਹੀ ਰਹੀ। ਗੁਰਜੋਤ ਨੂੰ ਬਲਦੀਪ ਆਪਣੇ ਨਾਲ ਲੈ ਗਈ। ਰਘਬੀਰ ਆਪਣੀ ਡਿਊਟੀ ਤੋਂ ਘਰੇ ਆ ਜਾਂਦਾ। ਸ਼ਨੀਵਾਰ ਨੂੰ ਮਨਜੋਤ ਨੂੰ ਆਪਣੇ ਨਾਲ ਲੈ ਜਾਂਦਾ ਤੇ ਸੋਮਵਾਰ ਨੂੰ ਸਕੂਲ ਦੇ ਸਮੇਂ ਤੋਂ ਪਹਿਲਾਂ ਛੱਡ ਜਾਂਦਾ। ਜਦੋਂ ਅੱਜ ਜਦੋਂ ਬਲਦੀਪ ਨੂੰ ਹਸਪਤਾਲ ਲੈ ਗਏ ਤਾਂ ਸਾਰਿਆਂ ਦੇ ਦਿਮਾਗ 'ਚ ਇੱਕੋ ਗੱਲ ਚੱਲ ਰਹੀ ਸੀ ਕਿ ਜੇ ਇਸ ਵਾਰ ਵੀ ਕੁੜੀ ਹੋਈ। ਸਭ ਤੋਂ ਵੱਧ ਫਿਕਰ ਬਲਦੀਪ ਕਰ ਰਹੀ ਸੀ। ਸਵੇਰੇ ਬਲਦੀਪ ਨੂੰ ਲੈ ਕੇ ਗਏ। ਦੁਪਹਿਰ ਨੂੰ ਬਲਦੀਪ ਨੇ ਬਹੁਤ ਸੋਹਣੇ ਪੁੱਤਰ ਨੂੰ ਜਨਮ ਦਿੱਤਾ। ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਹਸਪਤਾਲ ਦੇ ਸਟਾਫ ਦਾ ਵੀ ਮੂੰਹ ਮਿੱਠਾ ਕਰਵਾਇਆ ਗਿਆ। ਸਾਰਿਆਂ ਨੇ ਬਹੁਤ ਚਾਅ ਕਰਿਆ, ਕਿਉਂਕਿ ਨਾਨਕਿਆਂ ਦੇ ਘਰ ਪਹਿਲਾ ਦੋਹਤਾ ਹੋਇਆ। ਸ਼ਾਮ ਤੱਕ ਬਲਦੀਪ ਨੂੰ ਛੁੱਟੀ ਦੇ ਦਿੱਤੀ ਗਈ ਅਤੇ ਘਰ ਭੇਜ ਦਿੱਤਾ। ਦੂਸਰੇ ਦਿਨ ਰਘਬੀਰ ਬਲਦੀਪ ਦੇ ਸਹੁਰਿਆਂ ਨੂੰ ਦੱਸ ਆਇਆ ਕਿ ਬਲਦੀਪ ਕੋਲ ਮੁੰਡਾ ਹੈ। ਆਉਂਦਾ ਹੋਇਆ ਮਨਜੋਤ ਨੂੰ ਆਪਣੇ ਨਾਲ ਲੈ ਆਇਆ। ਮਨਜੋਤ ਨੇ ਜਦੋਂ ਦੇਖਿਆ ਕਿ ਮੇਰੀ ਮੰਮੀ ਨਾਲ ਕਾਕਾ ਪਿਆ ਹੈ, ਤਾਂ ਉਸਨੂੰ ਦੇਖ ਕੇ ਸੰਗੀ ਜਾਵੇ, ਉਹਦੇ ਕੋਲ ਵੀ ਨਾ ਜਾਵੇ। ਫਿਰ ਬਲਦੀਪ ਨੇ ਉਸ ਨੂੰ ਪਿਆਰ ਨਾਲ ਆਪਣੇ ਕੋਲ ਬੁਲਾਇਆ ਤੇ ਕਿਹਾ, ਪੁੱਤ, ਤੂੰ ਸੰਗਦੀ ਕਾਹਤੋਂ ਐ? ਆਹ ਦੇਖ, ਤੇਰਾ ਨਿੱਕਾ ਜਿਹਾ ਵੀਰ ਲੈ ਕੇ ਆਇਆ ਬਾਬਾ ਜੀ ਤੋਂ। ਇੰਨਾ ਕਹਿਣ ਤੇ ਮਨਜੋਤ ਆਪਣੀ ਮੰਮੀ ਕੋਲ ਆ ਕੇ ਆਪਣੇ ਵੀਰ ਨੂੰ ਪਿਆਰ ਕਰਨ ਲੱਗ ਪਈ। ਗੁਰਜੋਤ ਤੇ ਮਨਜੋਤ ਨਿੱਕੇ ਜਿਹੇ ਕਾਕੇ ਨੂੰ ਦੇਖ ਕੇ ਖੁਸ਼ ਹੋਈ ਜਾਣ, ਕਦੇ ਆਪਣੇ ਵੀਰ ਨੂੰ ਬੁਲਾਉਣ ਤੇ ਕਦੇ ਖੁਸ਼ੀ ਵਿੱਚ ਨੱਚਣ ਲੱਗ ਜਾਣ। ਗੁਰਜੋਤ ਛੋਟੀ ਸੀ, ਤਾਂ ਕਰਕੇ ਉਹ ਥੋੜ੍ਹੀ ਜਿੱਦ ਕਰਦੀ ਸੀ।
ਉਹਨੂੰ ਇਹ ਲੱਗਦਾ ਸੀ ਕਿ ਮੇਰੀ ਮੰਮੀ ਤਾਂ ਹੁਣ ਕਾਕੇ ਦੀ ਮੰਮੀ ਬਣ ਗਈ ਹੈ। ਉਹ ਰੋਂਦੀ ਕਿ ਮੈਨੂੰ ਗੋਦੀ ਚੁੱਕ ਲਵੋ। ਸਭ ਤੋਂ ਵੱਧ ਗੁਰਵੀਰ ਦੀ ਗੋਦੀ ਚੜ੍ਹਦੀ। ਉਹ ਕੰਮ ਕਰਦਾ ਵੀ ਉਸਨੂੰ ਗੋਦੀ ਚੁੱਕ ਕੇ ਰੱਖਦਾ। ਸੌਂਦੀ ਵੀ ਗੁਰਵੀਰ ਦੇ ਨਾਲ। ਅਗਲੇ ਦਿਨ ਬਲਕਾਰ ਤੇ ਉਹਦੀ ਬੇਬੇ ਆ ਕੇ ਮੁੰਡਾ ਦੇਖਣ ਆ ਗਏ। ਉਹਨਾਂ ਤੋਂ ਵੀ ਚਾਅ ਨਾ ਚੱਕਿਆ ਜਾਵੇ। ਵਾਹਿਗੁਰੂ ਨੇ ਇੰਨੇ ਸਾਲਾਂ ਬਾਅਦ ਪੁੱਤਰ ਦੀ ਦਾਤ ਬਖਸ਼ੀ ਹੈ। ਜਾਣ ਲੱਗੇ ਕਹਿੰਦੇ, ਮਨਜੋਤ ਨੂੰ ਤਿਆਰ ਕਰ ਦਿਓ, ਇਹਨੂੰ ਅਸੀਂ ਲੈ ਜਾਂਦੇ ਹਾਂ। ਪਰ ਮਨਜੋਤ ਰੋਣ ਲੱਗ ਪਈ। ਕਹਿੰਦੀ, ਪਾਪਾ ਮੈਂ ਨਹੀਂ ਜਾਣਾ, ਮੈਂ ਤਾਂ ਮੰਮੀ ਕੋਲ ਰਹਿਣਾ ਹੈ। ਉਹਨੂੰ ਦੇਖ ਕੇ ਬਲਦੀਪ ਨੇ ਵੀ ਮਨ ਭਰ ਲਿਆ ਤੇ ਕਹਿਣ ਲੱਗੀ, ਕੱਲ੍ਹ ਨੂੰ ਤਾਂ ਐਤਵਾਰ ਹੈ, ਇਹਨੇ ਕਿਹੜਾ ਸਕੂਲ ਜਾਣਾ ਹੈ, ਰਹਿ ਜਾਣ ਦਿਓ ਇੱਕ ਦਿਨ, ਇੱਧਰੋਂ ਬਾਈ ਵਰਗਾ ਛੱਡ ਜਾਊ। ਬਲਦੀਪ ਦੇ ਕਹਿਣ ਤੇ ਬਲਕਾਰ ਹੋਰੀਂ ਮਨਜੋਤ ਨੂੰ ਨਹੀਂ ਲੈ ਕੇ ਗਏ। ਜਦੋਂ ਬਲਦੀਪ ਦਾ ਮੁੰਡਾ ਪੰਜ ਦਿਨ ਦਾ ਹੋ ਗਿਆ ਤਾਂ ਰਘਬੀਰ ਉਹਦੇ ਦਾਦਕੇ ਵਧਾਈ ਲੈ ਕੇ ਗਿਆ, ਨਾਲੇ ਮਨਜੋਤ ਨੂੰ ਛੱਡ ਆਇਆ ਕਿਉਂਕਿ ਉਹਨੇ ਸਕੂਲ ਜਾਣਾ ਸੀ। ਅਵਤਾਰ ਰਘਬੀਰ ਨੂੰ ਕਹਿਣ ਲੱਗਿਆ, ਗੁਰਦੁਆਰਾ ਸਾਹਿਬ ਤੋਂ ਨਾਂ ਕਢਵਾਇਆ ਬਾਈ, ਈੜੀ ਤੇ ਆਇਆ ਹੈ। ਮੈਂ ਤਾਂ ਏਕਮਜੋਤ ਰੱਖਿਆ, ਨਾਂ ਤਾਂ ਬਹੁਤ ਸੋਹਣਾ ਹੈ ਬਾਈ। ਰਘਬੀਰ ਕਹਿਣ ਲੱਗਿਆ, ਹਾਂ ਬਾਈ, ਤੂੰ ਬਲਦੀਪ ਨੂੰ ਦੱਸ ਦੀਂ ਵੀ ਇਹਦੇ ਦਾਦਕਿਆਂ ਨੇ ਤਾਂ ਏਕਮਜੋਤ ਨਾਂ ਰੱਖਤਾ, ਬਲਦੀਪ ਦੀ ਸੱਸ ਕਹਿਣ ਲੱਗੀ। ਰਘਬੀਰ ਕਹਿੰਦਾ, ਮਾਸੀ ਜੀ, ਬੇਬੇ ਹੋਰਾਂ ਨੇ ਕਿਹਾ ਜਦੋਂ ਪੰਜੀਰੀ ਦੇਣ ਆਏ ਸਾਰੇ ਭੈਣ ਭਾਈਆਂ ਨੂੰ, ਰਿਸ਼ਤੇਦਾਰਾਂ ਨੂੰ ਲੈ ਆਇਓ, ਪਹਿਲਾਂ ਦੱਸ ਦਿਓ ਸਾਨੂੰ। ਜਦੋਂ ਮੁੰਡਾ ਸਤਾਰਾਂ ਦਿਨ ਦਾ ਹੋ ਗਿਆ ਤਾਂ ਬਲਦੀਪ ਦੇ ਸਹੁਰੇ ਵੀਹ ਪੱਚੀ ਜਣੇ ਆ ਕੇ ਪੰਜੀਰੀ ਦੇ ਗਏ। ਸੁਖਪਾਲ ਬਲਦੀਪ ਕੋਲ ਬੈਠੀ ਨਿੱਕੀਆਂ ਨਿੱਕੀਆਂ ਗੱਲਾਂ ਕਰੀ ਜਾਂਦੀ। ਦੂਜੀਆਂ ਦੋਵੇਂ ਭਰਜਾਈਆਂ ਕੰਮ ਧੰਦਾ ਕਰ ਲੈਂਦੀਆਂ। ਹਰਨਾਮ ਕੌਰ ਵੀ ਉਹਨਾਂ ਨੂੰ ਸਹਾਰਾ ਲਵਾ ਦਿੰਦੀ। ਜਿਵੇਂ ਜਿਵੇਂ ਸੁਖਪਾਲ ਦੀ ਦਵਾਈ ਦਾ ਦਿਨ ਨੇੜੇ ਆਉਂਦਾ, ਉਹਦਾ ਫਿਕਰ ਵੱਧ ਜਾਂਦਾ। ਕਹਿ ਦਿੰਦੀ, ਜਦੋਂ ਦਵਾਈ ਲੈਣ ਜਾਣਾ ਹੁੰਦਾ ਹੈ, ਮੈਨੂੰ ਤਾਂ ਕਿੰਨੇ ਦਿਨ ਪਹਿਲਾਂ ਹੀ ਰੋਟੀ ਸਵਾਦ ਲੱਗਣੋਂ ਹਟ ਜਾਂਦੀ ਹੈ, ਭੁੱਖ ਹੀ ਨਹੀਂ ਲੱਗਦੀ। ਜਦੋਂ ਨੂੰ ਚਿੱਤ ਥੋੜ੍ਹਾ ਠੀਕ ਹੁੰਦਾ ਹੈ, ਉਦੋਂ ਨੂੰ ਦੁਬਾਰਾ ਦਵਾਈ ਲਿਆਉਣ ਦਾ ਵੇਲਾ ਹੋ ਜਾਂਦਾ ਹੈ। ਚਮਕੌਰ ਬੈਠਾ ਆਪਣੇ ਬਾਪ ਮੱਘਰ ਸਿਉਂ ਨਾਲ ਸਲਾਹ ਕਰ ਰਿਹਾ ਸੀ ਕਿ ਮਾਸੀ ਦੇ ਮੁੰਡੇ ਦਾ ਵਿਆਹ ਆ ਗਿਆ, ਕਿਵੇਂ ਕਰਨਾ, ਕੌਣ ਕੌਣ ਜਾਊ ਵਿਆਹ ਤੇ, ਤੇ ਘਰੇ ਕੌਣ ਰਹੂ। ਬਾਕੀ ਤਾਂ ਸਾਰਿਆਂ ਨੂੰ ਜਾਣਾ ਪੈਣਾ ਹੈ, ਅਗਲਾ ਗੁੱਸਾ ਕਰਦਾ ਹੈ ਵੀ ਆਏ ਨਹੀਂ। ਬਲਦੀਪ ਤੇ ਸੁਖਪਾਲ ਰਹਿ ਜਾਣਗੀਆਂ ਘਰੇ, ਇਹਨਾਂ ਕੋਲ ਤੇਰੀ ਭੂਆ ਨੂੰ ਸੱਦ ਲੈਂਦੇ ਹਾਂ, ਮੱਘਰ ਸਿਉਂ ਨੇ ਕਿਹਾ।
ਉਹ ਆਪਸ ਵਿੱਚ ਗੱਲਾਂ ਕਰ ਹੀ ਰਹੇ ਸੀ ਕਿ ਐਨੇ ਨੂੰ ਰਘਬੀਰ ਤੇ ਗੁਰਪਾਲ ਦੇ ਕਮਰੇ 'ਚੋਂ ਉੱਚੀ ਉੱਚੀ ਆਵਾਜ਼ਾਂ ਸ਼ੁਰੂ ਹੋ ਗਈਆਂ ਆਉਣ ਲੜਨ ਦੀਆਂ। ਉਹ ਦੋਨੇ ਲੜਨ ਲੱਗੀਆਂ। ਇਸ ਤਰ੍ਹਾਂ ਇਹ ਕਹਾਣੀ ਅਜੇ ਅਧੂਰੀ ਹੈ। ਅਗਲਾ ਭਾਗ ਵੇਖਣ ਲਈ ਜ਼ਰੂਰ ਕਹਾਣੀ ਅੱਗੇ ਸੁਣਨੀ ਜੀ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਦੱਸਣਾ ਜੀ। ਧੰਨਵਾਦ ਜੀ।